ਐਚ ਡੀ ਐਫ ਬੈਂਕ ਆ ਇਹ, ਗਿੱਲਾ ਪਿੰਡ, ludhiana ਦੇ ਵਿੱਚ। ਮੇਰੇ ਮੇਰੇ ਨਾਲ ਬਹੁਤ ਵੱਡਾ ਫਰੋਡ ਹੋਇਆ। ਮੇਰੀ ਦੋ ਐਫ ਡੀਆਂ ਸੀਗੀਆਂ, ਇੱਕ ਤਿੰਨ ਲੱਖ ਦੀ, ਇੱਕ ਸਾਢੇ ਛੇ ਲੱਖ ਦੀ। ਮੈਂ ਪੌਣੇ ਤਿੰਨ ਸਾਲ ਬਾਅਦ ਉਹ ਐਫ ਡੀ ਲੈਣ ਗਈ ਅਤੇ ਕਹਿੰਦੇ ਜੀ ਉਹ ਐਫ ਡੀ ਹੈ ਨਹੀਂ ਗੀ, ਨਿਕਲ ਗਈ। ਮੈਂ ਆਪਣੀਆਂ ਐਫ ਡੀਆਂ ਲੈ ਕੇ ਗਈ। ਮੈਂ ਕਿਹਾ ਜੀ ਉਹ ਕਿੱਦਾਂ ਨਿਕਲ ਗਈ? ਕਹਿੰਦੇ ਜੀ ਪਤਾ ਨਹੀਂ, ਇੱਥੇ ਤਾਂ ਸ਼ੋਅ ਨਹੀਂ ਹੋ ਰਹੀ। ਮੈਂ ਕਿਹਾ ਸ਼ੋਅ ਕਿਉਂ ਨਹੀਂ? ਮੈਨੂੰ ਇੰਨਾ ਵੱਡਾ ਝਟਕਾ ਲੱਗਿਆ। ਮੈਂ ਕਿਹਾ ਸ਼ੋਅ ਕਿਉਂ ਨਹੀਂ ਹੋ ਰਹੀ? ਮੈਂ ਮੈਨੇਜਰ ਨਾਲ ਗੱਲ ਕਰਨੀ ਚਾਹੀ, ਮੈਨੇਜਰ ਕੋਈ ਗੱਲ ਨਹੀਂ ਕਰ ਰਿਹਾ। ਸਵਾਲ ਦਾ ਜਵਾਬ ਸਵਾਲ ਵਿੱਚ ਦਿੰਦਾ ਪਿਆ ਅਤੇ ਮੈਂ ਉਹਦੀ video ਵੀ ਬਣਾਈ ਹੈ। ਉਹਨੇ ਮੇਰੇ ਹੱਥੋਂ ਫੋਨ ਖੋਹਣ ਦੀ ਕੋਸ਼ਿਸ਼ ਕੀਤੀ, ਜੇ ਗਲਤ ਆ ਤਾਂ ਹੀ ਕਰਕੇ ਆ। ਉਹਨਾਂ ਮੇਰਾ ਫੋਨ ਖੋਹੰਦੇ ਹੱਥ ਵੀ ਮਰੋੜਿਆ। ਮੈਂ ਬਹੁਤ ਅਪਸੈਟ ਹੋਈ। ਮੈਂ ਕਿਹਾ ਕਿੱਦਾਂ ਮੇਰੇ ਨਿਕਲੀ, ਦੱਸੋ ਐਫ ਡੀ ਕਿੱਦਾਂ ਨਿਕਲ ਜੂਗੀ? ਐਫ ਡੀ ਤਾਂ ਕਦੀ ਨਹੀਂ ਟੁੱਟ ਸਕਦੀ ਬਿਨਾਂ ਮਾਲਕ ਤੋਂ। ਕਿਸੇ ਦੀ ਵੀ ਐਫ ਡੀ ਹੋਵੇ, ਮਾਲਕ ਤੋਂ ਬਿਨਾਂ ਐਫ ਡੀ ਕਿੱਦਾਂ ਟੁੱਟ ਜੂਗੀ? ਕਹਿੰਦੇ ਜੀ ਨਹੀਂ, ਤੁਹਾਡੇ ਅਕਾਊਂਟ 'ਚ ਗਈ ਆ। ਮੇਰੇ ਕਿੰਨੇ ਸਾਲ ਹੋ ਗਏ, ਮੇਰੀ ਕੈਸ਼ ਬੁੱਕ ਦੇ ਵਿੱਚ, ਮੇਰੀ ਕਾਪੀ ਦੇ ਵਿੱਚ ਕੋਈ ਐਂਟਰੀ ਨਹੀਂ ਹੈਗੀ ਹਜੇ ਤੱਕ। ਮੈਂ ਇਹਨਾਂ ਨੂੰ ਕਈ ਵਾਰੀ ਕੰਪਲੇਂਟ ਪਾ ਚੁੱਕੀ ਹਾਂ, ਕਈ ਵਾਰੀ ਰਿਕੁਐਸਟ ਪਾਈ ਹੈ। ਨਾ ਮੇਰੇ ਕੋਲ ਕੋਈ ਇਹਨਾਂ ਦੀ ਡਿਟੇਲ ਆ, ਨਾ ਇਹਨਾਂ ਨੇ ਮੈਨੂੰ ਕੋਈ ਡਿਟੇਲ ਕੱਢ ਕੇ ਦਿੱਤੀ ਹੈ ਮੇਰੇ ਅਕਾਊਂਟ ਦੀ ਜਾਂ ਐਫ ਡੀ ਦੀ। ਨਾ ਕਦੀ ਕੋਈ ਮੇਰੇ ਫੋਨ 'ਤੇ ਮੈਸੇਜ ਆਇਆ ਅੱਜ ਤੱਕ, ਨਾ ਮੈਂ ਕੋਈ ਨੈੱਟ ਬੈਂਕਿੰਗ ਕਰਦੀ ਹਾਂ। ਮੈਨੂੰ ਹਜੇ ਕੁਛ ਸਮਝ ਨਹੀਂ ਆ ਰਹੀ। ਬਸ ਇੰਨੀ ਕੁ ਗੱਲ ਕਰੂੰਗੀ ਰੱਬ ਵਰਗੇ ਸਰੋਤਿਆਂ ਨੂੰ, ਜਿਹੜੇ ਮੇਰੀ ਆਵਾਜ਼ ਸੁਣਨਗੇ ਜਾਂ ਮੈਨੂੰ ਦੇਖਣਗੇ, ਕਿ ਮੈਂ ਬਹੁਤ ਅਪਸੈਟ ਆ। ਮੇਰੀ ਐਫ ਡੀ ਤਿੰਨ ਲੱਖ ਦੀ, ਦੂਸਰੀ ਸਾਢੇ ਛੇ ਲੱਖ ਦੀ, ਅਤੇ ਮੇਰੇ ਅਮਾਊਂਟ ਅਕਾਊਂਟ ਦੇ ਵਿੱਚ ਵੀ ਪਈ ਆ। ਅਤੇ ਤੁਸੀਂ ਦੇਖ ਲਓ ਪੌਣੇ ਤਿੰਨ। ਐਚ ਡੀ ਐਫ ਬੈਂਕ ਆ ਇਹ, ਗਿੱਲਾ ਪਿੰਡ, ludhiana ਦੇ ਵਿੱਚ। ਮੇਰੇ ਮੇਰੇ ਨਾਲ ਬਹੁਤ ਵੱਡਾ ਫਰੋਡ ਹੋਇਆ। ਮੇਰੀ ਦੋ ਐਫ ਡੀਆਂ ਸੀਗੀਆਂ, ਇੱਕ ਤਿੰਨ ਲੱਖ ਦੀ, ਇੱਕ ਸਾਢੇ ਛੇ ਲੱਖ ਦੀ। ਮੈਂ ਪੌਣੇ ਤਿੰਨ ਸਾਲ ਬਾਅਦ ਉਹ ਐਫ ਡੀ ਲੈਣ ਗਈ ਅਤੇ ਕਹਿੰਦੇ ਜੀ ਉਹ ਐਫ ਡੀ ਹੈ ਨਹੀਂ ਗੀ, ਨਿਕਲ ਗਈ। ਮੈਂ ਆਪਣੀਆਂ ਐਫ ਡੀਆਂ ਲੈ ਕੇ ਗਈ। ਮੈਂ ਕਿਹਾ ਜੀ ਉਹ ਕਿੱਦਾਂ ਨਿਕਲ ਗਈ? ਕਹਿੰਦੇ ਜੀ ਪਤਾ ਨਹੀਂ, ਇੱਥੇ ਤਾਂ ਸ਼ੋਅ ਨਹੀਂ ਹੋ ਰਹੀ। ਮੈਂ ਕਿਹਾ ਸ਼ੋਅ ਕਿਉਂ ਨਹੀਂ? ਮੈਨੂੰ ਇੰਨਾ ਵੱਡਾ ਝਟਕਾ ਲੱਗਿਆ। ਮੈਂ ਕਿਹਾ ਸ਼ੋਅ ਕਿਉਂ ਨਹੀਂ ਹੋ ਰਹੀ? ਮੈਂ ਮੈਨੇਜਰ ਨਾਲ ਗੱਲ ਕਰਨੀ ਚਾਹੀ, ਮੈਨੇਜਰ ਕੋਈ ਗੱਲ ਨਹੀਂ ਕਰ ਰਿਹਾ। ਸਵਾਲ ਦਾ ਜਵਾਬ ਸਵਾਲ ਵਿੱਚ ਦਿੰਦਾ ਪਿਆ ਅਤੇ ਮੈਂ ਉਹਦੀ video ਵੀ ਬਣਾਈ ਹੈ। ਉਹਨੇ ਮੇਰੇ ਹੱਥੋਂ ਫੋਨ ਖੋਹਣ ਦੀ ਕੋਸ਼ਿਸ਼ ਕੀਤੀ, ਜੇ ਗਲਤ ਆ ਤਾਂ ਹੀ ਕਰਕੇ ਆ। ਉਹਨਾਂ ਮੇਰਾ ਫੋਨ ਖੋਹੰਦੇ ਹੱਥ ਵੀ ਮਰੋੜਿਆ।
ਮੈਂ ਬਹੁਤ ਅਪਸੈਟ ਹੋਈ। ਮੈਂ ਕਿਹਾ ਕਿੱਦਾਂ ਮੇਰੇ ਨਿਕਲੀ ਦੱਸੋ, ਐਫ ਡੀ ਕਿੱਦਾਂ ਨਿਕਲ ਜੂਗੀ? ਐਫ ਡੀ ਤਾਂ ਕਦੀ ਨਹੀਂ ਟੁੱਟ ਸਕਦੀ ਬਿਨਾਂ ਮਾਲਕ ਤੋਂ। ਕਿਸੇ ਦੀ ਵੀ ਐਫ ਡੀ ਹੋਵੇ, ਮਾਲਕ ਤੋਂ ਬਿਨਾਂ ਐਫ ਡੀ ਕਿੱਦਾਂ ਟੁੱਟ ਜੂਗੀ? ਕਹਿੰਦੇ ਜੀ ਨਹੀਂ, ਤੁਹਾਡੇ ਅਕਾਊਂਟ 'ਚ ਗਈ ਆ। ਮੇਰੇ ਕਿੰਨੇ ਸਾਲ ਹੋ ਗਏ, ਮੇਰੀ ਕੈਸ਼ ਬੁੱਕ ਦੇ ਵਿੱਚ, ਮੇਰੀ ਕਾਪੀ ਦੇ ਵਿੱਚ ਕੋਈ ਐਂਟਰੀ ਨਹੀਂ ਹੈਗੀ ਹਜੇ ਤੱਕ। ਮੈਂ ਇਹਨਾਂ ਨੂੰ ਕਈ ਵਾਰੀ ਕੰਪਲੇਂਟ ਪਾ ਚੁੱਕੀ ਹਾਂ, ਕਈ ਵਾਰੀ ਰਿਕੁਐਸਟ ਪਾਈ ਹੈ। ਨਾ ਮੇਰੇ ਕੋਲ ਕੋਈ ਇਹਨਾਂ ਦੀ ਡਿਟੇਲ ਆ, ਨਾ ਇਹਨਾਂ ਨੇ ਮੈਨੂੰ ਕੋਈ ਡਿਟੇਲ ਕੱਢ ਕੇ ਦਿੱਤੀ ਹੈ ਮੇਰੇ ਅਕਾਊਂਟ ਦੀ ਜਾਂ ਐਫ ਡੀ ਦੀ, ਨਾ ਕਦੀ ਕੋਈ ਮੇਰੇ ਫੋਨ 'ਤੇ ਮੈਸੇਜ ਆਇਆ ਅੱਜ ਤੱਕ, ਨਾ ਮੈਂ ਕੋਈ ਨੈੱਟ ਬੈਂਕਿੰਗ ਕਰਦੀ ਹਾਂ। ਮੈਨੂੰ ਹਜੇ ਕੁਛ ਸਮਝ ਨਹੀਂ ਆ ਰਹੀ। ਬਸ ਇੰਨੀ ਕੁ ਗੱਲ ਕਰੂੰਗੀ ਰੱਬ ਵਰਗੇ ਸਰੋਤਿਆਂ ਨੂੰ, ਜਿਹੜੇ ਮੇਰੀ ਆਵਾਜ਼ ਸੁਣਨਗੇ ਜਾਂ ਮੈਨੂੰ ਦੇਖਣਗੇ, ਕਿ ਮੈਂ ਬਹੁਤ ਅਪਸੈਟ ਆ। ਮੇਰੀ ਐਫ ਡੀ ਤਿੰਨ ਲੱਖ ਦੀ, ਦੂਸਰੀ ਸਾਢੇ ਛੇ ਲੱਖ ਦੀ ਅਤੇ ਮੇਰੇ ਅਮਾਊਂਟ ਅਕਾਊਂਟ ਦੇ ਵਿੱਚ ਵੀ ਪਈ ਆ ਅਤੇ ਤੁਸੀਂ ਦੇਖ ਲਓ ਪੌਣੇ ਤਿੰਨ।